ਡੀਐਸਪੀ ਜਲੰਧਰ ਦੀ ਵਿਸ਼ੇਸ਼ ਟੀਮ ਨੇ ਅੱਜ ਫਿਲੌਰ ਵਿਖੇ ਨਾਕਾ ਲਗਾ ਕੇ ਵਾਹਨਾਂ ਦੀ ਚੈਕਿੰਗ ਕੀਤੀ। ਸ਼੍ਰੀ ਲਖਬੀਰ ਸਿੰਘ ਡੀਐਸਪੀ ਨੇ ਦੱਸਿਆ ਕਿ ਵੱਖ-ਵੱਖ ਤਰ੍ਹਾਂ ਦੇ ਵਾਹਨਾਂ ਦੀ ਚੈਕਿੰਗ ਕੀਤੀ ਅਤੇ ਬਗੈਰ ਕਾਗਜ਼ ਪੱਤਰਾਂ ਵਾਲੇ ਵਾਹਨਾਂ ਦੇ ਕੱਟੇ ਚਲਾਨ, ਕਈ ਵਾਹਨਾਂ ਨੂੰ ਥਾਣੇ ਵਿੱਚ ਬੰਦ ਵੀ ਕੀਤਾ। ਇਸ ਮੌਕੇ ਤੇ ਥਾਣੇਦਾਰ ਸੁਭਾਸ਼ ਅਮਰੀਕ ਸਿੰਘ ਅਤੇ ਮੈਡਮ ਅਮਨਦੀਪ ਕੌਰ ਨੇ ਦੱਸਿਆ ਕਿ ਕੁਝ ਵਾਹਨ ਚਾਲਕਾਂ ਜਿਨ੍ਹਾਂ ਕੋਲ ਕੁਝ ਪੇਪਰ ਘੱਟ ਸਨ, ਚੇਤਾਵਨੀ ਦੇ ਕੇ ਛੱਡ ਦਿੱਤਾ ਗਿਆ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਰਿਪੋਰਟ।
ਕਿੱਥੋਂ ਆਏ ਤੁਸੀਂ? ਪੇਪਰ ਆਏ ਨੇ ਕਿਉਂ?
ਸਹੀ ਗੱਲ ਆ, ਦੱਸ ਦੇ। ਮੈਮ, ਮੈਡਮ ਜੀ,
ਕਿੱਥੋਂ ਆਏ ਕਾਕੇ ਤੁਸੀਂ? ਕਿੱਥੋਂ ਆਏ ਤੁਸੀਂ?
ਨਵਾਂਸ਼ਹਿਰ ਰੋਡ ਤੇ ਚੈਕਿੰਗ ਅਭਿਆਨ ਸ਼ੁਰੂ ਕੀਤਾ, ਕੀ ਕਹਿਣਾ ਚਾਹੁੰਦੇ ਸਰ?
ਅੱਜ ਸਾਡੇ ਜ਼ਿਲ੍ਹੇ ਦੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਅੰਕੁਰ ਗੁਪਤਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਪੂਰੇ ਜ਼ਿਲ੍ਹੇ ਦੇ ਵਿੱਚ ਸਪੈਸ਼ਲ ਜਿਹੜੀ ਆ ਚੈਕਿੰਗ ਮੁਹਿੰਮ ਚਲਾਈ ਗਈ ਹੈ, ਜਿਹਦੇ ਵਿੱਚ ਅ, ਸ਼ਾਮੀ ਛੇ ਤੋਂ ਲੈ ਕੇ ਅੱਠ ਵਜੇ ਤੱਕ ਸਾਰੇ ਜ਼ਿਲ੍ਹੇ 'ਚ ਨਾਕਾਬੰਦੀ ਕੀਤੀ ਗਈ ਆ, ਜਿਹਦੇ ਵਿੱਚ ਸਪੈਸ਼ਲੀ ਜਿਹੜੇ ਟੂ ਵੀਲਰ ਦੀ ਚੈਕਿੰਗ ਸ਼ੁਰੂ ਕੀਤੀ ਗਈ ਆ। ਜਿਹੜੇ ਕੋਈ ਸ਼ੱਕੀ ਬੰਦੇ ਆ, ਉਹ ਚੈੱਕ ਕਰਨੇ ਆ। ਕੋਈ ਕੋਈ ਸ਼ੱਕੀ ਬੰਦਾ ਮਿਲਦਾ ਤੇ ਉਹਦੇ ਖਿਲਾਫ ਜਿਹੜੀ ਆ ਉਹ ਸਖਤ ਕਾਰਵਾਈ ਕਰਨ ਦੇ ਆਦੇਸ਼ ਦਿੱਤੇ ਗਏ ਮਾਨਯੋਗ ਐਸਐਸਪੀ ਸਾਹਿਬ ਵੱਲੋਂ, ਔਰ ਜਿਹੜਾ ਵੀ ਬੰਦਾ ਕੋਈ ਕਾਨੂੰਨ ਦੀ ਉਲੰਘਣਾ ਕਰਦਾ, ਉਹਦੇ ਖਿਲਾਫ ਜਿਹੜੇ ਆ ਉਹ ਅਸੀਂ ਉਹ ਕਾਰਵਾਈ ਵੀ ਨਾਲ ਦੀ ਨਾਲ ਕਰ ਰਹੇ ਹਾਂ।
ਸਰ, ਚਲਾਨ ਵੀ ਕੱਟੇ ਹੋਏ?
ਹਾਂਜੀ, ਟ੍ਰੈਫਿਕ ਚਲਾਨ ਵੀ, ਜਿਹੜੇ ਕੋਈ ਟ੍ਰੈਫਿਕ ਦੀ ਵਾਇਓਲੇਸ਼ਨ ਕਰਦਾ, ਉਹਦੇ ਖਿਲਾਫ ਟ੍ਰੈਫਿਕ ਚਲਾਨ ਜਿਹੜੇ ਕੱਟੇ ਜਾ ਰਹੇ ਆ।
ਜਿਹੜੇ ਬਿਨਾਂ ਕਾਗਜ਼ਾਂ ਤੋਂ, ਉਹਨਾਂ ਨੂੰ ਕੀ ਅਹ, ਚੇਤਾਵਨੀ ਹੈ ਜਿਹੜੇ ਨੌਜਵਾਨ ਮੁੰਡੇ ਘੁੰਮ ਰਹੇ ਆ?
ਮੈਂ ਇਹੀ ਜਿਹੜੇ ਬਿਨਾਂ ਕਾਗਜ਼ਾਂ ਤੋਂ ਜਿਹੜੇ ਅ, ਨੌਜਵਾਨ ਘੁੰਮਦੇ ਆ, ਉਹਨਾਂ ਨੂੰ ਇਹੀ ਕਹੂੰਗਾ ਵੀ ਉਹ ਆਪਣਾ ਬਤੌ ਅ, ਗੱਡੀ ਦੇ ਵਿੱਚ ਆਪਣੀ ਦੇ ਵਿੱਚ ਪੂਰੇ ਡਾਕੂਮੈਂਟਸ ਰੱਖਣ ਔਰ ਹੈਲਮਟ ਪਹਿਨ ਕੇ ਰੱਖਣ ਟੂ ਵੀਲਰ ਦੇ ਉੱਤੇ, ਤੇ ਜੇ ਕੋਈ ਫੋਰ ਵੀਲਰ ਹੈਗਾ ਤਾਂ ਉਹਦੇ ਵਿੱਚ ਵੀ ਆਪਣੇ ਡਾਕੂਮੈਂਟ ਪੂਰੇ ਰੱਖਣ, ਸੀਟ ਬੈਲਟ ਲਾ ਕੇ ਰੱਖਣ।